ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Welcome ਕਰਦੇ ਹਾਂ ਤੁਹਾਡੇ ਆਪਣੇ YouTube channel Dhaliwal family vlog ਦੇ ਵਿੱਚ। ਤੇ ਜੀ ਆਪਣੇ ਅੱਜ ਸਵੇਰ ਸਵੇਰ ਹੀ ਹੋ ਗਿਆ ਬਹੁਤ ਹੀ ਜ਼ਿਆਦਾ ਬੱਦਲ, ਤੇ ਕਣਕਾਂ ਜੇ ਲਾਗੇ ਲਾਗੇ ਵੱਢਣ ਵਾਲੀਆਂ ਨੇ, ਕਾਫੀ ਵੈਸੇ ਵੱਢੀਆਂ ਗਈਆਂ ਨੇ ਤੇ ਛੂਟ ਲਾਗੇ ਲਾਗੇ ਸੀ, ਉਹ ਵੱਢਣ ਵਾਲੀਆਂ ਸੀਗੀਆਂ। ਤੇ ਇੰਨਾ ਜ਼ਿਆਦਾ ਬੱਦਲ ਲੱਗਿਆ ਹੋਇਆ ਜੇ ਸਵੇਰ ਦਾ ਹੀ ਟਾਈਮ ਹੈਗਾ, ਅੱਠ ਸਾਢੇ ਅੱਠ ਵਜੇ ਦਾ ਟਾਈਮ ਹੈਗਾ ਆ, ਤੇ ਬਹੁਤ ਹੀ ਜ਼ਿਆਦਾ ਬੱਦਲ ਸੀਗਾ ਤੇ ਸਾਰੇ ਡਰੀ ਜਾਂਦੇ ਸੀਗੇ। ਕਈਆਂ ਦੀ ਤਾਂ ਤੂੜੀ ਵੀ ਬਣ ਗਈ ਆ, ਤੇ ਬਟ ਸਾਡੇ ਨੀਅਰ ਨੀਅਰ ਸੀਗਾ ਹਨ। ਤੇ ਇਹ ਸਾਡੇ ਚਾਚਾ ਜੀ ਨੇ ਪੱਠੇ ਵੀ ਬੀਜ ਲਏ ਹਨ, ਚਾਚਾ ਜੀ ਬੇਟੇ ਨੇ, ਤੇ ਉੱਧਰ ਉਹਨੇ ਕਣਕ ਵੀ ਵੱਢ ਲਈ, ਤੂੜੀ ਵੀ ਬਣਾ ਲਈ। ਅਤੇ ਬਟ ਇੱਧਰ ਹੈ ਨਾ ਅਜੇ ਕਈਆਂ ਦੇ ਵੀ ਬਹੁਤ ਹੀ ਜ਼ਿਆਦਾ ਕੰਮ ਜਿਹੜਾ ਹੈਗਾ ਉਹ ਸਿਰੇ ਲਾਉਣ ਵਾਲਾ ਹੈਗਾ ਆ, ਅਤੇ ਰੱਬ ਵੀ ਉੱਤੋਂ ਦੁਹਾਈ ਦੇਈ ਜਾ ਰਿਹਾ ਆ। ਅਤੇ ਹਾਂ ਵੇਖੋ ਜੀ, ਆਪਾਂ ਲਾਈ ਹੈਗੀ ਆ ਸਬਜ਼ੀ। ਸਬਜ਼ੀ ਜਿਹੜੀ ਹੈਗੀ ਆ ਜੀ, ਆਪਾਂ ਲਾਏ ਹੈਗੇ ਨੇ ਬੈਂਗਣ ਦੇ ਬੂਟੇ, ਵਾਈਟ ਐਂਡ ਪਰਪਲ ਬੈਂਗਣ, ਭਿੰਡੀਆਂ ਅਤੇ ਥੋੜ੍ਹੇ ਜਿਹੇ ਫਲਾਵਰ ਲਾਏ ਹੈਗੇ ਨੇ, ਅਤੇ ਕਰੇਲੇ ਐਂਡ ਟਮਾਟਰ, ਸਾਰੀਆਂ ਚੀਜ਼ਾਂ ਲਗਾਈਆਂ ਹੈਗੀਆਂ ਨੇ ਆਪਾਂ। ਅਤੇ ਦੁਪਹਿਰ ਖਿੜੀਆਂ ਅਲੱਗ ਅਲੱਗ ਤਰ੍ਹਾਂ ਦੀਆਂ ਲਗਾਈਆਂ ਹੈਗੀਆਂ ਨੇ। ਅਤੇ ਦੇਖੋ ਬੱਦਲ ਜਿਹੜਾ ਹੈਗਾ ਨਾ, ਫੁੱਲ ਬੱਦਲ ਹੈਗਾ ਹੈ। ਅਤੇ ਇੱਧਰ ਚਾਚਾ ਜੀ ਦਾ ਦੂਸਰਾ ਜਿਹੜਾ ਕਿੱਲਾ ਸੀਗਾ, ਉਹਦੇ ਵਿੱਚ ਤੂੜੀ ਬਣਨ ਵਾਲੀ ਸੀਗੀ ਅਜੇ। ਅਤੇ ਤੁਸੀਂ ਜੁੜੇ ਰਹੋ ਜੀ ਮੇਰੇ ਵਲੌਗ ਦੇ ਨਾਲ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੁਸੀਂ ਸਾਰੀ ਵੀਡੀਓ ਮੇਰੀ ਵਾਚ ਨਹੀਂ ਕਰਦੇ ਹੈਗੇ, ਪਲੀਜ਼ ਸਾਰੇ ਜਾਣੇ ਮੇਰੀ ਵੀਡੀਓ ਜ਼ਰੂਰ ਫੁੱਲ ਵਾਚ ਕਰਿਆ ਕਰੋ, ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਤੇ ਅੱਜ ਜੀ ਆਪਣੇ ਹੋਣਾ ਸੀਗਾ ਕੰਮ ਸ਼ੁਰੂ ਟਾਇਲਸ ਲੱਗਣ ਦਾ। ਟਾਇਲਸ ਵਗੈਰਾ ਆਪਣੇ ਆ ਗਈਆਂ ਨੇ ਤੇ ਆਪਾਂ ਕੰਮ ਲੱਗੇ ਸੀ ਸ਼ੁਰੂ ਕਰਨ, ਤੇ ਇਸ ਲਈ ਆਪਾਂ ਕਹਿ ਕੇ ਬਾਬਾ ਜੀ ਦੀ ਦੇਗ ਜਿਹੜੀ ਹੈਗੀ ਆ ਉਹ ਪਹਿਲਾਂ ਬਣਾ ਕੇ ਰੈਡੀ ਆਪਾਂ ਕਰ ਲਈਏ, ਕਿਉਂਕਿ ਅਰਦਾਸਾਂ ਸੁਧਣਾ ਪਹਿਲਾਂ ਵਧੀਆ ਹੁੰਦਾ ਆ, ਤਾਂ ਕਰਕੇ। ਤੇ ਮੈਂ ਬਣਾਉਣ ਲੱਗ ਪਈ ਸੀ ਪ੍ਰਸ਼ਾਦ, ਕਿਉਂਕਿ ਮੈਂ ਕਰਕੇ ਆਈ ਸੀਗੀ ਇਸ਼ਨਾਨ। ਇਸ਼ਨਾਨ ਕਰਨ ਤੋਂ ਬਾਅਦ ਵਿੱਚ ਫਿਰ ਮੈਂ ਅੱਜ ਮੈਂ ਕਾਫੀ ਜ਼ਿਆਦਾ ਲੇਟ ਹੋ ਗਈ ਇਸ਼ਨਾਨ ਕਰਨ 'ਚ, ਅਤੇ ਫਿਰ ਕਿ ਮੈਂ ਕਿਹਾ ਕਿ ਚਲੋ ਹੁਣ ਇਸ਼ਨਾਨ ਕਰ ਲਈਏ, ਕਿਉਂਕਿ ਅੱਜ ਸਵੇਰ ਦਾ ਬੱਦਲ ਬਹੁਤ ਜ਼ਿਆਦਾ ਸੀ, ਠੰਡ ਠੰਡ ਜਿਹੀ ਸੀ ਥੋੜ੍ਹੀ ਜਿਹੀ, ਤਾਂ ਕਰਕੇ। ਅਤੇ ਆਪਾਂ ਪਹਿਲਾਂ ਸਾਫ਼ ਸਫਾਈ ਕੀਤੀ। ਸਾਫ਼ ਸਫਾਈ ਕਰਨ ਤੋਂ ਬਾਅਦ ਵਿੱਚ ਫਿਰ ਹੁਣ ਆਪਾਂ ਬਣਾਉਣ ਲੱਗੇ ਸੀਗੇ ਪ੍ਰਸ਼ਾਦ। ਅਤੇ ਕਿਉਂਕਿ ਹਰ ਇੱਕ ਕੋਈ ਵੀ ਆਪਾਂ ਕਾਰਜ ਕਰਨਾ ਹੋਵੇ ਤਾਂ ਉਸ ਤੋਂ ਪਹਿਲਾਂ ਆਪਾਂ ਨੂੰ ਪ੍ਰਸ਼ਾਦ ਜਿਹੜਾ ਬਣਾਉਣਾ ਚਾਹੀਦਾ ਹੈਗਾ ਆ, ਹੈ ਨਾ। ਅਤੇ ਗੁਰੂ ਜੀ ਵਾਹਿਗੁਰੂ ਜੀ ਅੱਗੇ ਅਰਦਾਸ ਜ਼ਰੂਰ ਕਰਨੀ ਚਾਹੀਦੀ ਹੈਗੀ ਆ। ਸੋ ਇਸ ਲਈ ਮੈਂ ਹੈਗਾ ਸੀਗਾ ਜਿਹੜਾ ਉਹ ਪ੍ਰਸ਼ਾਦ ਤਿਆਰ ਕਰਨ ਦੀ ਜਿਹੜੀ ਹੈਗੀ ਆ ਸਾਰਾ ਕੁਛ ਉਹ ਕਰਦੀ ਪਈ ਸੀਗੀ ਰੈਡੀ। ਅਤੇ ਤੁਸੀਂ ਜੁੜੇ ਰਹੋ ਜੀ ਮੇਰੇ ਵਲੌਗ ਦੇ ਨਾਲ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵਲੌਗ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਲੱਗਿਆ। ਕੋਈ ਛੋਟੀ ਮੋਟੀ ਗਲਤੀ ਹੋ ਜਾਂਦੀ ਹੈ ਤਾਂ ਤਾਂ ਵੀ ਤੁਸੀਂ ਦੱਸ ਸਕਦੇ ਹੈਗੇ ਆ।
ਤੇ ਜਿਹੜੇ ਪੁਰਾਣੇ ਕਿ ਨਵੇਂ ਯੂਟਿਊਬਰ ਨੇ ਹੈ ਨਾ, ਤੇ ਪਲੀਜ਼ ਇੱਕ ਦੂਜੇ ਦਾ ਸਾਥ ਜ਼ਰੂਰ ਦਿਓ ਤਾਂ ਕਿ ਆਪਾਂ ਵੀ ਵੱਡੇ ਵੱਡੇ ਯੂਟਿਊਬਰਾਂ ਵਾਂਗੂ ਹੈ ਨਾ ਆਪਣੀ ਲਾਈਫ 'ਚ ਅੱਗੇ ਵੱਧ ਸਕੀਏ ਅਤੇ ਆਪਣਾ ਵੀ ਵਾਚ ਟਾਈਮ ਬਹੁਤ ਜਲਦੀ ਤੋਂ ਜਲਦੀ ਕੰਪਲੀ ਕੰਪਲੀਟ ਹੋਵੇ ਤਾਂ ਆਪਾਂ ਵੀ ਆਪਣੇ ਸੁਪਨੇ ਜਿਹੜੇ ਹੈਗੇ ਨੇ ਉਹ ਪੂਰੇ ਕਰ ਸਕੀਏ। ਅਤੇ ਲਓ ਜੀ, ਆਪਾਂ ਨੇ ਇੱਥੇ ਕੜਾਹੀ ਲਈ ਸੀਗੀ ਧਰ ਅਤੇ ਵਿੱਚ ਕੜਛੀ ਰੱਖ ਲਈ ਸੀਗੀ ਅਤੇ ਗੈਸ ਨੂੰ ਮੈਂ ਨਾ ਘੱਟ ਕਰਦੀ ਪਈ ਸੀ। ਜਦੋਂ ਮੈਂ ਘੱਟ ਕਰਦੀ ਸੀ ਤਾਂ ਉਹ ਗੈਸ ਬੰਦ ਹੋ ਜਾਂਦਾ ਸੀਗਾ। ਅਤੇ ਫਿਰ ਜੀ ਮੈਂ ਨਾ ਹੈ ਨਾ ਕਿ ਵੀ ਕਾਫੀ ਦੇਰ ਉਹਨੂੰ ਜੋ ਜਗ ਜਾਂਦਾ ਸੀਗਾ, ਫਿਰ ਬੁਝ ਜਾਂਦਾ ਸੀ, ਫਿਰ ਮੈਂ ਚਲਾ ਦਿੰਦੀ ਸੀ, ਔਨ ਕਰ ਦਿੰਦੀ ਸੀ, ਫਿਰ ਬਟ ਫਿਰ ਬੁਝ ਜਾਂਦਾ ਸੀ। ਵਿੱਚ ਥੋੜ੍ਹਾ ਜਿਹਾ ਰਹਿ ਗਿਆ ਸੀ ਕੜਾਹੀ ਦੇ ਵਿੱਚ ਪਾਣੀ, ਅਤੇ ਮੈਂ ਕਿਹਾ ਕਿ ਚਲੋ ਚੰਗੀ ਤਰ੍ਹਾਂ ਸੁੱਕ ਹੀ ਜਾਵੇ ਅਤੇ ਫਿਰ ਹੀ ਮੈਂ ਜਿਹੜਾ ਘੀ ਹੈਗਾ ਉਹ ਪਾਊਂਗੀ। ਅਤੇ ਜਿਨ੍ਹਾਂ ਨੂੰ ਪ੍ਰਸ਼ਾਦ ਨਹੀਂ ਬਣਾਉਣਾ ਆਉਂਦਾ ਹੈਗਾ, ਉਹ ਤੁਸੀਂ ਵੀਡੀਓ ਨਾਲ ਜ਼ਰੂਰ ਸਾਰੇ ਜਾਣੇ ਜੁੜੋ ਅਤੇ ਪ੍ਰਸ਼ਾਦ ਬਣਾਉਣਾ ਸਾਰੇ ਜਾਣੇ ਜ਼ਰੂਰ ਸਿੱਖੋ। ਅਤੇ ਲਓ ਜੀ, ਆਪਾਂ ਪਾ ਦਿੱਤਾ ਹੈਗਾ ਦੇਸੀ ਘੀ। ਅਤੇ ਹੁਣ ਜੀ ਆਪਾਂ ਕਰਾਂਗੇ ਵਾਹਿਗੁਰੂ ਜੀ ਦਾ ਜਪ ਸ਼ੁਰੂ ਅਤੇ ਬਣਾਉਂਦੇ ਹਾਂ ਦੇਗ।
ਸੋਚੀ ਸੋਚੀ ਨ ਵੰਜੇ ਸੋਚੀ ਲੱਖ ਵਾਰ, ਚੁੱਪੇ ਚੁੱਪ ਨ ਹੋਵੇ ਜੇ ਲਾਇ ਰਹ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਿ ਸਿਆਣਪਾ ਨਾ ਹੋਇ ਤਾ ਇਕ ਨ ਚਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ। ਫੇਰ ਕੇ ਅੱਗੇ ਰਖੀਐ ਜਿਤੁ ਦਿਸੈ ਦਰਬਾਰ। ਮੋਹ ਕੇ ਬੋਲਨ ਬੋਲੀਐ ਜਿਤ ਸੁਣ ਤੇਰੇ ਪਿਆਰ। ਅੰਮ੍ਰਿਤ ਵੇਲਾ ਸਾਚ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਨਾਨਕ ਏਵ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ। ਜਿ ਤਿਨ ਪਾਇਆ ਮਾਨ ਨਾਨਕ ਗਾਵੀਐ ਗੁਣ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ ਦੁਖ ਪਰਹਰਿ ਸੋ ਕਰ ਨ ਜਾਏ। ਗੁਰਮੁਖ ਨਾਦੰ ਬ੍ਰਹਮ ਵੇਦੰ ਗੁਰਮੁਖ ਰਹੈ ਸਮਾਇ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਹੀ। ਜੇ ਹੋ ਜਾਣਾ ਆਖੈ ਨਾਹੀ ਕਹਿਣਾ ਕਥਨ ਨ ਜਾਏ। ਕਦੇ ਬੁਝਾਏ ਸਭਨਾ ਜੀਆ ਕਾ ਏਕ ਦਾਤਾ ਸੋ ਮੈਂ ਵਿਸਰ ਨਾ ਜਾਈ। ਤੀਰਥ ਨਾਵਾਂ ਜਿਤ ਭਾਵੈ ਵਿਣ ਬਾਣੇ ਕੇ ਨਾਹਿ ਕਰੀ। ਜੇ ਤਿਸ ਰਠੋ ਪਾਇ ਵੇਖਾ ਮਨ ਕਰਮਾ ਕੇ। ਮਤ ਵਿੱਚ ਰਤਨ ਜਾਨ ਮਨ ਵਜੇ ਗੁਰ ਕੀ ਸਿੱਖ ਸੁਣੇ ਗੁਰ ਇਕ ਦੇ ਬੁਝਾਏ ਸਭਨਾ ਜੀਆ ਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਏ। ਤੀਰਥ ਨਾਵਾਂ ਜਿਤ ਭਾਵੈ ਵਿਣ ਬਾਣੇ ਕੇ ਨਾਹਿ ਕਰੀ। ਜੇ ਤਿਸ ਰਠੋ ਪਾਇ ਵੇਖਾ ਮਨ ਕਰਮਾ ਕੇ ਹੈ ਮਤ ਵਿੱਚ ਰਤਨ ਜਾਨ ਮਨ ਵਜੇ ਗੁਰ ਕੀ ਸਿੱਖ ਸੁਣੇ ਗੁਰ ਇਕ ਦੇ ਬੁਝਾਏ ਸਭਨਾ ਜੀਆ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਏ। ਤੀਰਥ ਨਾਵਾਂ ਜਿਤ ਭਾਵੈ ਵਿਣ ਬਾਣੇ ਕੇ ਨਾਹਿ ਕਰੀ। ਜੇ ਤਿਸ ਰਠੋ ਪਾਇ ਵੇਖਾ। ਮੰਨੈ ਮਾਗਣਾ ਚੱਲੈ ਪੰਥ ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਇ ਜੇ ਕੋ ਮਨ ਜਾਣੈ ਮਨ ਕੋਇ। ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ। ਪੰਚੇ ਸੋਹੈ ਇੰਦਰ ਰਾਜਾਨ ਪੰਚਾ ਕਾ ਕਰੇ ਧਿਆਨ। ਜੇ ਕੋ ਕਹੈ ਕਰੇ ਵਿਚਾਰ ਕਰਤੇ ਕੇ ਕਰਣੈ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰਖੈ ਜਿਨ ਸੂਤ। ਜੇ ਕੋ ਬੁਝੈ ਹੋਇ ਸਚਿਆਰ ਧਵਲੇ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ ਤਿਸ ਤੇ ਭਾਰ ਤਲੇ ਕਵਣ ਜੋਰ। ਜੀ ਜੰਤ ਕਾ ਕੇ ਨਾਮ ਸਭਨਾ ਲਿਖਿਆ ਮੋੜੇ ਕਲਾਮ।
ਇਹ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਇ। ਕੇਤਾ ਤਾ ਠੋਕ ਕੇਤੀ ਦਾ ਜਾਣੈ ਕੌਣ ਕੂਤ। ਕੇਤਾ ਪਸਾਇ ਕੋ ਕੋ ਆਉ, ਤਿਸ ਤੇ ਹੋਇ ਲਖ ਦਰਿਆਉ। ਕੁਦਰਤ ਕਵਣ ਕਹਾ ਵਿਚਾਰ, ਮਾਰਨ ਜਾ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਪਾਉ, ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਅਸੰਖ ਸਨਮੁਖ ਭਖ ਸਖ, ਅਸੰਖ ਮੋਹ ਨਿਵ ਲਾਇ ਤਾਰ। ਕੁਦਰਤ ਕਵਣ ਕਹਾ ਵਿਚਾਰ, ਜਾਵੈ ਇਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਨਾਂਗੇ ਪਾਏ ਫਲਿਹਾਰੇ ਜੀਤ ਫਿਰੇ ਸਭ ਸੈਨ ਕੋ ਬਰ ਗੁੰਜਤ ਗੋੜ ਜਹਾਨ ਜਹਾਨ ਚਲੇਂਗੇ। ਬੀਰ ਅਪਾਰ ਬੜੇ ਬਰਿਆਰਾ ਪਸਾਰੇ ਸਾਰ ਕੀ ਧਾਰ ਪਛੀਐ ਤੋਰ ਪਦੇਸ ਮਨਿੰਦ ਮਵਾਸਨ ਵਾਲੇ ਇਹ ਗਾੜੇ ਗੜਾਨ ਕੋ।
ਕੀ ਧੁੱਪ ਗੋਡੇ ਗੋਡੇ ਤੇ ਰੱਬ ਵੀ ਕੀ ਨਹੀਂ।
ਲੈ ਮੈਡਮ ਵਿੱਚ ਤੁਰੀ ਫਿਰਦੀ, ਤੂੰ ਭੱਜ ਜਾਣਾ ਈ। ਇੱਧਰ ਆ ਅਜੂਨੀ। ਲੈ
ਕਿਤਨਾ ਧੁੱਪ ਹੀ ਧੁੱਪ ਹੀ ਲੱਗਦੀ
ਅਜੂਨੀ ਆ ਗਏ, ਮੀਂਹ ਆ ਗਏ।
ਇਹ ਤੇ ਗੱਲ ਲੱਗਣ ਡਿਆ ਵੀ ਕਿਸੇ ਪਾਸੇ ਬੱਦਲ ਹੈ ਜਿਹੜੇ ਕਿੱਦਾਂ।
ਆ ਵੇ ਬੱਦਲ ਧੋੜੀ ਵੇ ਧੋੜੀ ਪੈਣ ਡਈ ਬਸ ਇੱਥੇ।
ਥੋੜੀ ਆਹੋ ਇਹੋ ਹੀ ਆ।
ਨਿੱਕ ਬੱਛਾ ਕੱਟਾ ਦੇਖਿਆ ਹੀ ਕੋਈ ਆਪਾਂ?
ਹਾਂ,
ਉਹ ਵਿਚਾਰਾ ਖਲੋ ਗਿਆ ਟੋਕੇ ਥੱਲੇ।
ਇੱਧਰ ਮੀਂਹ ਘੱਟ ਆ ਨਾ, ਤਾਂ ਕਰਕੇ।
ਪਹਿਲਾਂ ਪਹਿਲਾਂ ਖਾਣਾ ਇੱਕ ਆਇਆ ਮਾੜਾ
ਪਰਾਂ ਨੂੰ ਆ ਨਾ ਇਹਨੂੰ।
ਜੇ ਡਿੱਗੀ ਨਾ ਹੁਣ ਜਦ ਪਤਾ ਲੱਗਣਾ।
ਕੀ ਇੱਕ
ਵੇ ਨੀ ਮੀਂਹ ਵੇਖ ਵੇਖ।
ਤੁਸੀਂ ਮਾਂ ਪੜਾਲੀ ਵੀ ਤੁਸੀਂ ਢੱਕੀ ਨਹੀਂ ਆ।
ਉਹ ਲੈ ਭੱਜਦੇ ਭਾਂਡੇ ਮੈਂ ਮੰਜੇ ਸੀ ਫੇਰ ਉਹ ਦੇਖੀ ਆ ਮੈਂ ਕਰਾਂ।
ਕਰਾਂ ਹੁਣ ਘਰੇ ਕੋਈ ਹੋਰ ਹੁਣ ਦੱਸ, ਪਤਾ ਵੀ ਆਪਣਾ ਕੰਮ ਆਪਾਂ ਹੀ ਕਰਨਾ।
ਮਹਾਰਾਜ ਕੀ ਤੂੰ ਵੈਰੀ ਬਣਿਆ ਲੋਕਾਂ ਦਾ।
ਐ ਕਿ ਧੱਕੀ ਨਾ
ਚੱਲ ਮਾੜਾ ਮੋਟਾ ਅੱਗੇ ਪੈਂਦਾ ਜੇ ਹੁਣ ਘੱਟੋ ਘੱਟ ਵੀ ਚਾਰ ਪੰਜ ਦਿਨ ਤੇ ਕਿਤੇ ਗਿਆ ਹੁੰਦਾ।
ਵੇ ਹੱਥ ਨਾ ਦੇ ਦੋ।
ਮੈਨੇ ਆ ਮੈਨੇ ਆ ਇਹਨਾਂ ਨੇ ਤਿੰਨਾਂ ਨੇ ਕਿੱਥੇ ਪਾਉਣੀ?
ਨਹੀਂ, ਅੱਗੇ ਤੇ ਮੰਨੇ ਦਾ ਘਰ ਗਿਆ ਅੰਦਰ ਮੰਨੇ ਦਾ।
ਓਏ
ਅੱਛਾ, ਲਪਾਓ ਤੁਸੀਂ।
ਕੰਮ ਸ਼ੁਰੂ ਕਰਨ ਤੋਂ ਬਾਅਦ ਵਿੱਚ ਭਈਏ ਜਿਹੜੇ ਸੀਗੇ ਉਹ ਚਲੇ ਗਏ ਸੀਗੇ ਅਤੇ ਬਾਰਿਸ਼ ਬਹੁਤ ਜ਼ਿਆਦਾ ਆ ਗਈ ਸੀਗੀ ਅਤੇ ਜਿਹੜੇ ਲੋਕ ਕਣਕ ਵੱਢਦੇ ਪਏ ਸੀ, ਉਹ ਕਹਿੰਦੇ ਕਣਕ ਵਿੱਚੇ ਹੀ ਰਹਿ ਗਈ।
ਤੇ ਅੱਜ ਨਾ ਆਪਾਂ ਤੁਹਾਨੂੰ ਦਿਖਾਉਣ ਲੱਗੇ ਕਿ ਆਪਣੀਆਂ ਜਿਹੜੀਆਂ ਕਿ ਟੈਲਾਂ ਲੱਗਣੀਆਂ ਹੈਗੀਆਂ ਆ, ਪਲੇਟਸ ਲੱਗਣੀਆਂ, ਉਹ ਗਈਆਂ ਨੇ ਆ। ਆਪਾਂ ਕਾਫੀ ਦੇਰ ਹੋ ਗਈ ਤੁਹਾਨੂੰ ਨਹੀਂ ਹਨਾ ਦਿਖਾਈ। ਜਿਸ ਦਿਨ ਆਪਾਂ ਗਏ ਸੀਗੇ, ਉਸ ਦਿਨ ਆਪਾਂ ਵਲੌਗ ਜਿਹੜਾ ਸ਼ੂਟ ਨਹੀਂ ਕੀਤਾ ਹੈਗਾ। ਤੇ ਇਹ ਆਪਣੇ ਆ ਗਿਆ ਜੀ ਸਾਰਾ ਕੁਝ। ਦੇਖੋ, ਇਹ ਬਹੁਤ ਹੀ ਸੋਹਣੀਆਂ ਨੇ। ਵਿੱਚ ਵਾਈਟ ਹੈਗਾ, ਵਿੱਚ ਗ੍ਰੇ ਹੈ ਐਂਡ ਵਿੱਚ ਹੀ ਗੋਲਡਨ ਕਲਰ ਹੈਗਾ ਇਸ ਦੇ। ਤੇ ਜਦੋਂ ਲੱਗ ਗਈਆਂ, ਜਦੋਂ ਲੱਗਣੀਆਂ ਸ਼ੁਰੂ ਹੋਈਆਂ, ਉਦੋਂ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਆਪਣੇ ਦੇਖੋ, ਅੱਜ ਇੰਨੀ ਜ਼ਿਆਦਾ ਬਾਰਿਸ਼ ਜਿਹੜੀ ਉਹ ਹੋਈ ਆ ਤੇ ਅਜੇ ਵੀ ਬੱਦਲ ਜਿਹੜਾ ਹੈਗਾ ਉੱਪਰ ਆ। ਦੇਖੋ ਕਿੰਨਾ ਜ਼ਿਆਦਾ ਬੱਦਲ ਆ, ਬਹੁਤ ਹੀ ਜ਼ਿਆਦਾ। ਤੇ ਉਹ ਆਪਾਂ ਲਾਈ ਸਾਰੀ ਸਬਜ਼ੀ ਆਪਣੀ। ਤੇ ਬਹੁਤ ਹੀ ਜ਼ਿਆਦਾ ਬੱਦਲ ਆ। ਤੇ ਕਣਕਾਂ ਲੋਕਾਂ ਦੇ ਕਈਆਂ ਨੇ ਵੱਢ ਲਈਆਂ ਨੇ, ਕਈਆਂ ਦੇ ਵੱਢਣ ਵਾਲੀਆਂ ਨੇ, ਕਈਆਂ ਨੇ ਤੂੜੀਆਂ ਬਣਾ ਲਈਆਂ ਨੇ, ਕਈਆਂ ਦੇ ਬਣਾਉਣ ਵਾਲੀਆਂ। ਤੇ ਅੱਜ ਜਿਹੜੀ ਸਾਡੀ ਮਸ਼ੀਨਾਂ ਸੀਗੀਆਂ, ਉਹ ਖੜ੍ਹ ਗਈਆਂ ਸੀਗੀਆਂ। ਤੇ ਦੇਖੋ ਹੁਣ ਹਨੇਰੀ ਜਿਹੜੀ ਹੈਗੀ ਆ ਉਹ ਸ਼ੁਰੂ ਹੋ ਗਈ ਆ ਬਹੁਤ ਹੀ ਜ਼ਿਆਦਾ। ਓਏ ਹੋਏ, ਕੀ ਆ, ਕਦੀ ਕੁਛ ਆਉਣ ਲੱਗ ਪੈਂਦਾ, ਕਦੀ ਕੁਛ।